ਮੇਰਾ ਨਾਮ ਖੁਸ਼ਵਿੰਦਰ ਸਿੰਘ ਆ ਜੀ, ਮੇਰਾ ਪਿੰਡ ਰੱਤੋਕੇ ਆ ਜੀ।
ਕੀ ਮਾਮਲਾ ਸਾਰਾ?
ਸਾਰਾ ਇਹ ਸਰ ਜੀ ਜ਼ਮੀਨ ਦਾ ਮਾਮਲਾ, ਸਾਡੇ ਨਾਲ ਧੱਕਾ ਕੀਤਾ ਗਿਆ, ਪ੍ਰਸ਼ਾਸਨ ਨੇ ਰਲ ਕੇ ਸਾਡੇ ਨਾਲ ਧੱਕਾ ਕੀਤਾ ਸਾਰਿਆਂ ਨੇ। ਤੇ ਸਾਡੀ ਜ਼ਮੀਨ ਆ, 60-70 ਸਾਲ ਹੋ ਗਏ, ਸਾਡੀ ਮਾਲਕੀ ਜ਼ਮੀਨ ਅਸੀਂ ਵਾਹੁਣ ਡਏ ਵਾਂ ਤੇ ਹੁਣ ਇਹ ਤੇ ਨਜਾਇਜ਼ ਸਾਡੇ ਨਾਲ ਧੱਕਾਸ਼ਾਹੀ ਕਰਕੇ ਕਬਜ਼ਾ ਕੀਤਾ ਜਾਂਦਾ। ਮੇਰਾ ਡੈਡੀ 15 ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਆ ਤੇ ਇਹ ਉਹ ਨਜਾਇਜ਼ ਮਗਰੋਂ ਫਾਇਦਾ ਚੱਕਦੇ, ਸਾਡੇ ਨਾਲ ਧੱਕਾ ਕਰਦੇ ਆਂਦੇ ਤੁਹਾਨੂੰ ਮਾਰ ਦਾਂਗੇ ਜਾਂ ਪੈਲੀ ਵਾਹ ਲੈਣੀ ਆ।
ਕੌਣ ਲੋਕ ਨੇ?
ਇਹ ਬਲਵਿੰਦਰ ਸਿੰਘ ਸਾਡੇ ਵਿਰੋਧੀ ਪਾਰਟੀ, ਤਾਇਆ ਜੀ ਆ ਮੇਰੇ।
ਤੇ ਕਿੰਨਾ ਰਕਬਾ ਹੈ ਜ਼ਮੀਨ ਦਾ?
ਇਹ ਰਕਬਾ ਸਾਡਾ 30, 31, 32 ਕਿੱਲੇ ਥਾਂ ਬਣਦਾ ਹੈ ਤੇ ਉਹਦੇ ਵਿੱਚੋਂ ਮੈਨੂੰ 5.5 ਕਿੱਲੇ ਥਾਂ ਆਉਂਦਾ, ਉਹ ਵਾਹੁਣਾ ਮੇਰਾ ਨਜਾਇਜ਼ ਧੱਕੇ ਨਾਲ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਸਰ ਜੀ ਇਹੋ ਮੰਗ ਕਰਦੇ ਹਾਂ, ਸਾਡੇ ਨਾਲ ਇਨਸਾਫ ਹੋਵੇ ਤੇ ਸਾਡੇ ਨਾਲ ਜੋ ਇਹ ਬਣਦੀ ਕਾਰਵਾਈ ਸਾਡੀ ਕੋਰਟ ਫੈਸਲਾ ਕਰੇ, ਦਖਲ ਰੋਕਿਆ ਜਾਵੇ ਜਿਹੜਾ।
ਕੀ ਨਾਂ ਹੈ?
ਸਤਿ ਸ੍ਰੀ ਅਕਾਲ ਸਰ, ਪ੍ਰਗਟ ਸਿੰਘ ਜੀ।
ਕਿਹੜਾ ਨਗਰ ਹੈ?
ਪਿੰਡ ਰੱਤੋਕੇ ਜੀ, ਹਵੇਲੀਆਂ।
ਤੇ ਕੀ ਮਸਲਾ ਜੀ ਜਿਹੜਾ?
ਮਸਲਾ ਜੀ ਸਾਡਾ ਪੈਲੀ ਦਾ ਵਾ ਤੇ ਸਾਡੀ ਭੂਆ ਵੀ ਆਖੋ ਤੁਹਾਡੇ ਸਾਹਮਣੇ ਖੜੀ ਹੈ, ਜਿੰਦਾ ਹੈ, ਇਹ ਵੀ ਇਹਨੇ ਮਾਰ ਕੇ ਤੇ ਸਾਡੇ ਨਾਲ ਧੱਕਾ ਕਰਨ ਡਿਆ। ਪ੍ਰਸ਼ਾਸਨ ਨੇ ਰਲ ਕੇ ਹੋਣ ਡਿਆ ਸਾਰਾ ਕੁਝ ਧੱਕਾ ਸਾਡੇ ਨਾਲ ਹੋਣ ਡਿਆ ਜੀ। ਇਹ ਆਖੀ ਜਾਂਦਾ ਮੈਂ 3 ਲੱਖ ਦਿੱਤਾ, ਸਾਨੂੰ ਨਹੀਂ ਪਤਾ ਕਿਸੇ ਨੂੰ ਦਿੱਤਾ, ਨਾ ਹੀ ਕਿਸੇ ਦਾ ਨਾਂ ਲੈਂਦੇ ਆ ਕਿ ਇਹਨੇ ਕਿਹਨੂੰ ਦਿੱਤਾ ਕਿਹਨੂੰ ਨਹੀਂ ਦਿੱਤਾ। ਹਾਂਜੀ।
ਇਹ ਰਕਬਾ ਕਦੋਂ ਦਾ ਤੁਹਾਡੇ ਕੋਲ ਵਗਦਾ ਪਿਆ?
ਇਹ ਜੀ ਸਾਡੇ ਤੋਂ ਬੜਾ ਪਿਓ ਦਾਦਿਆਂ ਤੋਂ ਲੈ ਕੇ ਵਗਣ ਡਿਆ ਜੀ, ਬੜਾ ਲੰਮਾ ਰਕਬਾ ਵਗਣ ਡਿਆ। ਮਾਲਕੀ ਸਾਡੀ।
ਨੰਬਰ ਉਹੀ ਤਾਂ ਗਏ ਆ ਉਹਨਾਂ ਨੂੰ ਦਿੱਤੇ?
ਨਹੀਂ ਜੀ, ਸਾਡੇ ਲੰਬਰ ਇੱਧਰ ਪਾਏ ਗਏ, ਉਹਨੇ ਵੇਰ ਕੇ ਪਾਏ ਇੱਧਰ। ਪਹਿਲਾਂ ਹੀ ਵਾਹੁਣ ਡੇ ਜਿਉਂ ਸਾਡੇ ਸਰਪੰਚ ਸਾਹਿਬ ਸਾਡੇ ਨਾਲ ਸਾਰੇ ਖਲੋਤੇ ਪਿੰਡ ਦੇ, ਤੇ ਇਹਨੇ ਇਸੇ ਕੰਮ ਹੀ ਆਏ ਆ ਵੀ ਪੁੱਛਿਆ ਜਾਵੇ ਵੀ ਇਹ ਲੰਬਰ ਕਿੰਨੇ ਚਿਰ ਤੋਂ ਵਾਹੁਣ ਡੇ, ਕਿੰਨੇ ਚਿਰ ਤੋਂ ਅੱਜ ਸਾਡੇ ਨਾਲ ਧੱਕਾ ਕਰਨ ਡਿਆ।
ਠੀਕ ਹੈ।
ਮੈਂ ਤੇ ਜਿੰਦਾ ਵਾਂ, ਧੀਏ ਮੇਰੇ ਨੇ ਆਖ ਦਿੱਤਾ ਵੀ ਇਹ ਛਿੰਦੋ ਮਰ ਗਈ ਆ।
ਨਾ ਲੈ ਗਿਆ।
ਤੇ ਅੱਜ ਜਿਹੜਾ
ਅੱਜ ਹੁਣ ਜਿਹੜਾ ਹੋਇਆ ਇੱਥੇ ਤੁਸੀਂ ਵੇਖ ਹੀ ਲਿਆ ਸੀ।
ਵੀ ਸਾਡੇ ਨਾਲ ਧੱਕਾ।
ਸਾਡੇ ਨਾਲ ਧੱਕਾ, ਸਾਡੇ ਨਾਲ ਧੱਕਾ ਹੁੰਦਾ ਵਾ।
ਤੁਹਾਡੀ ਕੋਈ ਭੈਣ ਪੂਰੀ ਹੋਈ ਹੈ?
ਸਾਡੀ ਇੱਕ ਭੈਣ ਪੂਰੀ ਹੋਈ ਆ।
ਸਾਰੇ ਨੇ ਦੋ ਲਗਾ ਦਿੱਤੀਆਂ।
ਤੇ ਇਹਨਾਂ ਨੇ ਕੀ ਕੀਤਾ?
ਇਹਨਾਂ ਨੇ ਨਾਲ ਮੈਨੂੰ ਮਾਰਤਾ, ਵੱਡੀ ਸਾਰਿਆਂ ਤੋਂ ਮਰੀ ਆ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਆ ਵੀ ਇਹਨਾਂ ਦੀ ਪੈਲੀ ਇਹਨਾਂ ਦੇ ਕੋਲ, ਵਿਚਾਰਿਆਂ ਦੇ ਕੋਲ ਰਵੇ। ਇਹਨਾਂ ਨਾਲ ਧੱਕਾ ਹੁੰਦਾ ਵਾ।
ਜਿੰਨਾ ਕੋਲ ਵਗਦੀ ਪਈ ਹੈ?
ਹਾਂ, ਜਿੰਨਾ ਕੋਲ ਵਗਦੀ ਪਈ ਆ।
ਗੁਰਜੀਤ ਸਿੰਘ ਜੀ।
ਕੀ ਮਾਮਲਾ ਜਿਹੜਾ ਅੱਜ ਜਿਹੜਾ ਇਕੱਠੇ ਹੋਏ ਸਰ?
ਜੀ, ਸਾਡੇ ਨਾ ਪੈਲੀ 40-45 ਸਾਲ ਪਹਿਲਾਂ ਗੁਰਦੇਵ ਸਿੰਘ ਤੇ ਸੁਖਵਿੰਦਰ ਸਿੰਘ ਦੇ ਪਿਤਾ ਅੱਤਵਾਦੀ ਸੀ ਤੇ ਉਹਨਾਂ ਧੱਕੇ ਨਾਲ ਨੱਪੀ ਫਿਰਦੇ ਸੀ ਤੇ ਜਗਤਾਰ ਸਿੰਘ ਹੋਣੀ ਨੱਪੀ ਫਿਰਦੇ। ਅੱਜ ਸਾਨੂੰ ਸਾਰੇ ਪ੍ਰਸ਼ਾਸਨ ਨੇ ਰਲ ਮਿਲ ਕੇ ਸਾਨੂੰ ਦਖਲ ਦਵਾਇਆ, ਕਬਜ਼ਾ ਦਵਾ ਦਿੱਤਾ ਜੀ। ਅਸੀਂ ਧੰਨਵਾਦੀ ਸਾਰੇ ਪ੍ਰਸ਼ਾਸਨ ਦੇ ਤੇ ਜਿਹੜੇ ਸੱਜਣ ਮਿੱਤਰ ਜਿਹੜੇ ਐਸਐਚਓ ਸਾਹਿਬ ਸਾਰਿਆਂ ਦੇ। ਤੇ ਸੁਖਵਿੰਦਰ ਸਿੰਘ ਹੋਣੀ ਜਿਹੜੇ ਇਹ ਮੰਨ ਲਓ ਕਿ ਇਹ ਵੀ ਹੁਣ ਇਹਨਾਂ ਦੇ ਪਿਤਾ ਜੀ ਅੱਤਵਾਦੀ ਸੀ, ਇਹ ਹੁਣ ਸਮੈਕ ਦੇ ਕੇਸ ਚ ਅੰਦਰ ਨੇ। ਤੇ ਇਹਨਾਂ ਦੇ ਲੜਕੇ ਤੇ ਜਗਤਾਰ ਸਿੰਘ ਹੋਣਾਂ ਦੇ ਪੋਤਰੇ ਤੇ ਲੜਕੇ ਸੁਖਚੈਨ ਸਿੰਘ ਹੋਣੀ, ਹਰਜਿੰਦਰ ਸਿੰਘ ਹੋਣੀ, ਪ੍ਰਗਟ ਸਿੰਘ ਹੋਣੀ, ਇਹ ਵੀ ਸਾਨੂੰ ਹੁਣ ਧਮਕੀਆਂ ਦਿੰਦੇ ਮੁੰਡੇ ਮੰਡੇ ਇਕੱਠੇ ਕਰਕੇ। ਤੇ ਸਾਡੇ ਕੋਲ ਵੀਡੀਓ ਵੀ ਹੈਗੀਆਂ। ਤੇ ਜੇ ਮੰਨ ਲਓ ਸਾਡਾ ਕੋਈ ਵੀ ਨੁਕਸਾਨ ਹੁੰਦਾ, ਜਗਤਾਰ ਸਿੰਘ ਦਾ ਪਰਿਵਾਰ ਤੇ ਸੁਖਜਿੰਦਰ ਸਿੰਘ ਦਾ ਪਰਿਵਾਰ ਇਹ ਜ਼ਿੰਮੇਵਾਰ ਹੋਣਗੇ।
ਜੀ, ਕਿਹੜਾ ਨਗਰ ਹੈ?
ਬਲਵਿੰਦਰ ਸਿੰਘ ਜੀ।
ਕਿਹੜਾ ਨਗਰ ਹੈ?
ਰੱਤੋਕੇ ਹਵੇਲੀਆਂ ਜੀ।
ਤੇ ਕੀ ਮਸਲਾ ਹੈ ਜਿਹੜਾ ਅੱਜ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ?
ਜਨਾਬ, ਸਾਡੀ ਜ਼ਮੀਨ ਦਾ ਰੌਲਾ ਸੀ, ਤਕਸੀਮ ਹੋਈ ਸੀ ਸਾਰਾ ਕੁਝ ਹੋਇਆ, ਦਖਲ ਅੱਜ ਹੋਇਆ, ਯਾਨੀ ਕਿ ਪ੍ਰਸ਼ਾਸਨ ਨੇ ਕਰਾਇਆ ਮੈਨੂੰ। ਮੇਰੀ ਜ਼ਮੀਨ ਸੀ, ਮੇਰਾ ਚਾਚਾ ਯਾਨੀ ਕਿ ਨੱਪੀ ਬੈਠਾ ਸੀ ਅੱਤਵਾਦੀਆਂ ਦੇ ਵਿੱਚ ਪਹਿਲਾਂ ਸੀ, ਅੱਜ ਤੋਂ ਪਹਿਲਾਂ 45 46 ਸਾਲ। ਉਦੋਂ ਅੱਤਵਾਦੀਆਂ ਦਾ ਮਾਹੌਲ ਸੀ ਤੇ ਮੇਰੀ ਜ਼ਮੀਨ ਜਿੰਨੀ ਹੈਗੀ ਸਾਰੀ ਧੱਕੇ ਨਾਲ ਸਾਡੇ ਬਜ਼ੁਰਗਾਂ ਤੋਂ ਨੱਪੀ ਬੈਠਾ ਹੈ। ਉਸ ਵਜ੍ਹਾ ਦੇ ਨਾਲ ਤਕਸੀਮ ਕਰਾਈ ਹੈ ਮੈਂ। ਅੱਜ ਮੈਨੂੰ ਪ੍ਰਸ਼ਾਸਨ ਨੇ, ਸਾਰੀ ਸੰਗਤ ਨੇ ਮੈਨੂੰ ਉਹ ਜ਼ਮੀਨ ਦਾ ਕਬਜ਼ਾ ਦਵਾਇਆ ਗਿਆ।
ਕਿੰਨਾ ਰਕਬਾ ਇਹ?
ਮੇਰਾ 3.5 ਕਿੱਲੇ ਥਾਂ ਉਹਨਾਂ ਥੱਲੇ ਸੀ, ਸੁਖਵਿੰਦਰ ਸਿੰਘ ਥੱਲੇ, ਗੁਰਦੇਵ ਸਿੰਘ ਦੇ ਮੁੰਡੇ ਥੱਲੇ, ਤੇ 7 ਕਨਾਲਾ ਥਾਂ ਮੇਰਾ ਹੈਗਾ ਸੀ ਜਗਤਾਰ ਸਿੰਘ ਦੇ ਮੁੰਡੇ ਪ੍ਰਗਟ ਸਿੰਘ, ਹਰਜਿੰਦਰ ਸਿੰਘ, ਸੁਖਚੈਨ ਸਿੰਘ, ਇਹਨਾਂ ਦੇ ਥੱਲੇ ਸੀ। ਬਾਕੀ ਮੈਨੂੰ ਹਾਲੇ ਵੀ ਧਮਕਾਉਂਦੇ ਆ ਤੇ ਕੋਈ ਵੀ ਨੁਕਸਾਨ ਹੋਵੇ ਮੇਰਾ ਜ਼ਿੰਮੇਵਾਰ ਇਹ ਜਿਹੜੇ ਹੈਗੇ ਜਗਤਾਰ ਸਿੰਘ ਦੇ ਮੁੰਡੇ, ਇਹ ਜ਼ਿੰਮੇਵਾਰ ਆ। ਤੇ ਉਧਰ ਸੁਖਵਿੰਦਰ ਸਿੰਘ ਦਾ ਮੁੰਡਾ ਜਿਹੜਾ ਉਹ ਜ਼ਿੰਮੇਵਾਰ ਆ, ਮੇਰੇ ਪਰਿਵਾਰ ਦਾ ਕੋਈ ਵੀ ਨੁਕਸਾਨ ਹੋ ਜਾਏ ਅੱਜ ਤੋਂ ਗਾਹਾਂ।
ਸੁਖਜਿੰਦਰ ਸਿੰਘ ਬਲੈਕ।
ਅੱਜ ਮੌਕੇ ਤੇ ਕਿਹੜੇ ਕਿਹੜੇ ਅਧਿਕਾਰੀ ਪਹੁੰਚੇ ਦਖਲ ਦਵਾਉਣ ਲਈ?
ਅੱਜ SHO ਇੱਥੇ ਸੀ, ਤਹਿਸੀਲਦਾਰ ਸਾਹਿਬ ਸੀ, ਕਨਗੋ ਪਟਵਾਰੀ ਸਾਹਿਬ, ਹੋਰ ਪਿੰਡ ਦੀ ਸੰਗਤ ਸਾਰੀ ਨਾਲ ਸੀ, ਜਿੰਨੀ ਪੰਚਾਇਤ।
ਕਿੰਨਾ ਕੁ ਪੁਰਾਣਾ ਰਕਬਾ ਜਿਹੜਾ ਤੁਹਾਡੇ ਉਹਨਾਂ ਦੇ ਥੱਲੇ ਚੱਲਦਾ ਪਿਆ ਸੀ?
ਘੱਟੋ ਘੱਟ ਜੀ 40 45 ਸਾਲ ਹੋ ਗਏ ਜੀ। ਉਦੋਂ ਦੇ ਛੱਡਦੇ ਨਹੀਂ, ਅਸੀਂ ਹੱਥ ਜੋੜਦੇ ਰਹੇ, ਨਹੀਂ ਛੱਡਦੇ। ਅੱਜ ਪ੍ਰਸ਼ਾਸਨ ਨੇ ਸਾਨੂੰ ਯਾਨੀ ਕਿ ਸਾਨੂੰ ਕਬਜ਼ਾ ਦਵਾਇਆ।
ਅੱਜ ਦਖਲ ਹੋ ਗਿਆ ਜੀ?
ਹੁਣ ਦਖਲ ਹੋ ਗਿਆ, ਜਗ੍ਹਾ ਮਿਲ ਗਈ ਤੁਹਾਨੂੰ?
ਹਾਂਜੀ, ਅੱਜ ਦਖਲ ਹੋ ਗਿਆ ਜੀ। ਹਾਂਜੀ, ਹੋ ਗਈ ਜੀ, ਮਿਲ ਗਈ। ਹਾਂਜੀ।
ਧੰਨਵਾਦੀ ਅਸੀਂ ਸਾਰੇ ਪ੍ਰਸ਼ਾਸਨ ਦੇ।
ਇਹ ਰੱਤੋਕੇ ਆਏ ਜੇ, ਕੀ ਮਸਲਾ ਹੈਗਾ ਤੇ ਕੀ
ਇਹ ਜੀ ਰੱਤੋਕੇ ਦੀ ਇੱਕ ਤਕਸੀਮ ਸੀਗੀ ਤੇ ਤਕਸੀਮ ਦਾ ਦਖਲ ਸੀਗਾ ਤੇ ਪੁਲਿਸ ਅਦਾਲਤ ਡੀਸੀ ਸਾਹਿਬ ਵੱਲੋਂ ਮਿਲੀ ਹੈ। ਉਹਦੇ ਮੁਤਾਬਕ ਆਪਾਂ ਇਹਨਾਂ ਨੂੰ ਦਖਲ ਦਵਾਇਆ ਵਾ। ਇਹਨਾਂ ਕੋਲ ਸਟੇ ਪਾਸ ਸੀ ਕੀਤਾ ਤੇ ਉਸ ਤਰ੍ਹਾਂ ਦਖਲ ਪੈਣ ਦੇ ਕਾਨੂੰਨ ਮੁਤਾਬਕ ਪੈ ਰਿਹਾ।
ਸਰ, ਅੱਜ ਪਹੁੰਚੇ ਹੋ ਮੌਕੇ ਤੇ ਤਾਂ?
ਕੀ ਮਸਲਾ ਤੇ ਕੀ ਹੱਲ ਕਰਾ ਕੇ ਚੱਲੇ?
ਇਹਨਾਂ ਦਾ ਪਿੰਡ ਰੱਤੋਕੇ ਬਲਵਿੰਦਰ ਸਿੰਘ ਵਗੈਰਾ ਨੇ ਤਕਸੀਮ ਦਾ ਕੇਸ ਪਾਇਆ ਸੀ ਤੇ ਮਾਨਯੋਗ ਨਾਇਬ ਤਹਿਸੀਲਦਾਰ ਸਾਹਿਬ ਦੇ ਆਰਡਰਾਂ ਮੁਤਾਬਕ ਨਕਸ਼ੇ ਬੰਦੇ ਊੜਾ ਐੜਾ ਈੜੀ। ਜਦੋਂ ਐੜਾ ਬਣਦਾ ਉਦੋਂ ਬਕਾਇਦਾ ਪਿੰਡ ਦੇ ਵਿੱਚ ਅਸੀਂ ਆਉਂਦੇ ਹਾਂ, ਅਸੀਂ ਵੇਖਦੇ ਹਾਂ ਕਿ ਕਬਜ਼ਾ ਬਲਵਿੰਦਰ ਸਿੰਘ ਦਾ ਕਿਹੜੇ ਕਿਹੜੇ ਨੰਬਰਾਂ ਤੇ ਹੈਗਾ ਵਾ। ਮੰਨ ਲਓ ਰਕਬਾ ਨੂੰ 13 ਕਿੱਲੇ ਆਂਦਾ ਵਾ, ਉਹਦੇ ਥੱਲੇ ਵਗਦਾ ਵਾ 10 ਕਿੱਲੇ, ਆਪਾਂ 3 ਕਿੱਲੇ ਰਕਬਾ ਨੂੰ ਦੇਣਾ ਵਾ। ਤਹਿਸੀਲਦਾਰ ਸਾਹਿਬ ਦੇ ਆਰਡਰ ਹੁੰਦੇ ਆ ਕਿ ਜੇ ਘਟਵਾ ਰਕਬਾ ਵਾ ਨਾਲ ਦੇ ਪੂਰੇ ਦੇ ਨਾਲ ਉਹਦਾ ਪੂਰਾ ਕੀਤਾ ਜਾਵੇ। ਦੂਸਰੇ ਨੰਬਰ ਤੇ ਅਸੀਂ ਇਹ ਵੇਖਣਾ ਹੁੰਦਾ ਕਿ ਕਿਹੜੀ ਧਿਰ ਨੇ ਹਿੱਸੇ ਤੋਂ ਵੱਧ ਰਕਬਾ ਬੈਕ ਕੀਤਾ ਵਾ। ਉਹ ਅਸੀਂ ਪੁਰਾਣੇ ਵਸੀਕੇ ਸਾਰੇ ਚੈੱਕ ਕੀਤੇ ਆ ਤੇ ਗੁਰਦੇਵ ਸਿੰਘ ਨੇ ਜਿਹੜੀ ਰਜਿਸਟਰੀ ਕੀਤੀ ਸੀ 1999 ਦੇ ਵਿੱਚ ਆਪਣੇ ਮੁੰਡਿਆਂ ਨੂੰ, ਉਹ ਆਪਾਂ ਰਜਿਸਟਰੀ ਕੱਟ ਕੇ ਤੇ ਬਲਵਿੰਦਰ ਸਿੰਘ ਦਾ ਰਕਬਾ ਜੋੜ ਕੇ ਪੂਰਾ ਕਰਤਾ। ਹੁਣ ਅਸੀਂ ਡੀਸੀ ਸਾਹਿਬ, ਐਸਡੀਐਮ ਸਾਹਿਬ ਦੇ ਹੁਕਮਾਂ ਮੁਤਾਬਕ, ਐਸਐਚਓ ਸਾਹਿਬ ਵੀ ਸਾਡੇ ਨਾਲ ਆ, ਪੁਲਿਸ ਮਦਦ ਮਿਲੀ ਸਾਨੂੰ ਤੇ ਅਸੀਂ ਦਖਲ ਦੀ ਕਾਰਵਾਈ ਨਾਲ ਸਾਡੇ ਡਿਊਟੀ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਸਾਹਿਬ ਰਤਨਜੀਤ ਸਿੰਘ ਖੁੱਲਰ ਜੀ ਨਾਲ ਸੀ ਤੇ ਅਸੀਂ ਆਪਣਾ ਦਖਲ ਦਾ ਕੰਮ ਕੀਤਾ ਜੀ।
ਦਖਲ ਦਵਾਤਾ ਹੁਣ?
ਦਖਲ ਦਵਾ ਦਾ ਜੀ, ਟੱਪ ਕਹੀ ਦਾ ਲਵਾ ਕੇ ਸਰਦਾਰ ਬਲਵਿੰਦਰ ਸਿੰਘ ਨੂੰ ਦਵਾਤਾ ਵਾ ਤੇ ਨਾਲ ਸਾਰੇ ਮੁਲਾਜ਼ਮ ਵੀਰ ਵੀ ਹਾਜ਼ਰ ਸੀ, ਪਿੰਡ ਦੇ ਮੋਹਤਬਰ ਵੀ, ਚੌਂਕੀਦਾਰ ਵੀ ਪਿੰਡ ਦਾ ਹਾਜ਼ਰ ਸੀ। ਇਹ ਕਾਰਵਾਈ ਹੈਗੀ ਸਾਡੀ। ਹਾਂਜੀ, ਸਿਰੇ।
ਸਿਰੇ ਚੜ ਗਏ, ਕੰਪਲੀਟ ਹੋ ਗਈ।
ਹਾਂਜੀ, ਦਖਲ ਦੇਣ ਤੋਂ ਬਾਅਦ ਪਟਵਾਰੀ ਸਾਹਿਬ ਰੋਜ਼ਨਾਮੇ 'ਚ ਦਰਜ ਕਰ ਦੇਗਾ ਇਹਨੂੰ ਤੇ ਰੋਜ਼ਨਾਮੇ 'ਚ ਦੀ ਰਪਟ ਪਾ ਕੇ ਇੰਤਕਾਲ ਦਰਜ ਹੋ ਜਾਏਗਾ ਜੀ।